ਲਓ ਜੀ, ਆਪਾਂ ਸਮਾਰਦੇ ਹਾਂ ਖਾਲ ਤੇ ਦੇਖੋ ਖੱਬਲ ਕਿੰਨਾ। ਆਹ ਦੋਗੀ ਜੀ ਜ਼ਿਆਦੇ ਆ, ਪਰਾਂ ਤਾਂ ਸਹੀ ਆ। ਆਹ ਗਿੱਲਾ ਗਿੱਲਾ ਕੱਢਣਾ, ਦੂਜਾ ਕੱਲ ਨੂੰ ਸਮਾਰਾਂਗੇ। ਲੈ
ਕੀ ਹਾਲ ਚਾਲ ਆ ਬਾਪੇ? ਹੈ ਬਾਪੇ, ਕੀ ਕਿਹੜਾ ਝੋਨਾ ਲਾਏਗਾ ਐਤਕੀ? ਹੈਂ, ਇੱਕ ਇੱਕ ਸਿੰਗਾਂ ਵਾਲਾ ਲਾਉਂਦਾ ਜੇ ਆਪਾਂ ਤਿੰਨ ਸਿੰਗਾਂ ਲਾ ਦਈਏ ਬਾਹਲਾ ਹੁੰਦਾ ਨਾ ਯਾਰ, ਤਿੰਨ ਵਾਲਾ ਢਾਈ ਸੌ ਮਣ ਹੋ ਜਾਂਦਾ। ਏਦਾਂ ਜ਼ੋਰ ਲੱਗਿਆ ਪਿਆ ਮੁੰਡੇ ਦਾ। ਵੇਖੀ ਜਾਊ ਅੱਜ ਕਿਹੜਾ ਤਗੜਾ। ਬਾਪੇ ਅੱਜ ਫਸ ਗਿਆ ਨਾ ਇਹ, ਹਨਾ? ਵੇਖ ਕੇ ਵੱਟ ਨਾ ਵੱਢ ਦੇਣ, ਪਾਣੀ ਟੁੱਟ ਜਾਏਗਾ ਫਿਰ। ਰਾਉਂਡ ਅਪ ਤਾਂ ਸਾਰੇ ਸੁੱਖੇ ਤੇ ਮਾਰਦੇ, ਸੁੱਖਾ ਹੁਣ ਦੀਂਦਾ ਹੀ ਨਹੀਂ। ਅਰੇ ਪਾਪਾ ਖਾਲ ਜੋ ਇਕੱਠਾ ਕਰੀ ਜਾਂਦਾ ਕੱਖ ਤੇ ਇਧਰ ਘੜੀ ਜਾਂਦੇ ਆ ਸਾਹਿਬ ਜੀ।
ਆ ਲਓ ਜੀ, ਖਾਲ ਦਿੱਤਾ ਆਪਾਂ ਸਮਾਰ ਤੇ ਦੇਖੋ ਚਮਕਦਾ ਤੇ ਪਾਣੀ ਛੱਡਤਾ। ਤੇ ਹੁਣ ਪਾਉਣੇ ਆ ਵੱਟਾਂ ਆਪਾਂ, ਇਹ ਚ ਪਾਣੀ ਛੱਡਾਂਗੇ ਕੱਲ ਨੂੰ ਤੇ ਨਾਲੇ ਰੇਹ ਸਿੱਟਾਂਗੇ। ਫਿਰ ਸਤਾਰਾਂ ਅਠਾਰਾਂ ਤਰੀਕ ਤੱਕ ਝੋਨਾ ਲਾ ਦਾਂਗੇ। ਹੁਣ ਪਾਉਣੇ ਆ ਵੱਟਾਂ ਤੇ ਉਹ ਪਰਲੀ ਫੱਕ ਵੀ ਪੀਲਕ ਜੀ ਮਾਰਦੀ ਆ, ਦੇਖ ਕੇ ਆਈਏ। ਪਤਾ ਨੀ ਉਗਦੀ ਉਗਦੀ ਪਲੱਤਣ ਜੀ ਦਿਖਾਉਂਦੀ ਹੁੰਦੀ ਆ। ਇਹ 'ਚ ਵੀ ਦੌਗੀਆਂ ਖਰਾਬ ਹੋ ਗਈਆਂ ਜਿਹੜੀਆਂ। ਆਹ ਦੇਖੋ ਪਲੱਤਣ ਜੀ ਦਿਖਾਉਂਦੀ ਆ ਯਾਰ, ਪਤਾ ਨਹੀਂ ਤਾਂ ਨਿਕਲਦੀ ਆ ਤਾਂ ਕਰਕੇ ਕੋਈ ਹੋਰ ਗੜਬੜ ਆ। ਪਾ ਦਈਏ ਇਹ 'ਚ ਵੀ ਸਮਾਨ, ਕੱਲ੍ਹ ਨੂੰ ਹੀ ਪਾ ਦਈਏ। ਪਹਿਲਾਂ ਫਿਊਰੀ ਸਿੱਟੀਏ।
ਚਲੋ ਵੱਟਾਂ ਪਾਉਣੇ ਆ। ਲਓ ਜੀ, ਆਪਾਂ ਪਾਈ ਜਾਂਦੇ ਆ ਵੱਟਾਂ, ਕਰਤਾ ਕੰਮ ਸ਼ੁਰੂ। ਆਹ ਸਾਢੇ ਤਿੰਨ ਕਿੱਲੇ ਆ ਲਗਭਗ ਤੇ ਚਾਰ ਕਿਆਰੇ ਪਾਵਾਂਗੇ ਚ, ਤਿੰਨ ਵੱਟਾਂ ਪਾਈਆਂ। ਉਹ ਇੱਕ ਐਡਾ ਕਿਆਰਾ, ਇੱਕ ਐਡਾ ਹਾਰੀ ਵੱਟ, ਦੂਜੀ ਹੋਰੀ, ਕਿਉਂ ਗਾਹਾਂ ਵਧੀ ਜਾਂਦਾ, ਫਿਰ ਗਾਹਾਂ ਵਾਲੇ ਕਿਆਰੇ ਛੋਟੇ ਕਰਤੇ। ਆਹ ਕਿਆਰਾ ਥੋੜਾ ਜਿਹਾ ਦੋ ਪੈਪਾਂ ਇੱਥੇ ਪਾਣੀ ਦੀ ਮਾਰ ਵੱਧ ਹੋਊ, ਇਹ ਤਾਂ ਕਰਕੇ ਵੱਡਾ ਪਾਤਾ ਚੱਲੜ। ਹੁਣ ਆਪਾਂ ਪਾਉਣੇ ਆ ਵੱਟ, ਸਿੱਧੀ ਰੱਖੀ ਵੈਸੇ। ਲਓ ਜੀ, ਇਹ ਕਿਉਂ ਨਾਲ ਬੈਠਾ
ਕੱਚਾ ਡਰਾਈਵਰ ਹੈ ਜਿਹੜਾ ਵੀਡੀਓ ਬਣਾਉਂਦਾ।
ਕੱਚਾ ਡਰਾਈਵਰ।
ਕਹਿੰਦਾ ਵੱਟ ਪਾਉਣ ਵਾਲਾ ਪਿੱਛੇ ਨਹੀਂ ਦੇਖਣਾ ਚਾਹੀਦਾ।
ਲਓ ਜੀ, ਵੱਟ ਦੇਖੋ ਸਿੱਧੀ ਪੈਂਦੀ ਆ, ਜਮਾਂ ਸਿੱਧੀ ਵੱਟ। ਦੁਬਾਰੇ ਦੁਬਾਰੇ ਲਾਈ ਜਾਂਦੇ ਆ ਵੱਟਾਂ ਉੱਤੇ ਵੀ ਟੁੱਟਣ ਨਾ ਬਾਅਦ ਚ, ਫੇਰ ਰਜਿੰਦਰਾ ਲਾ ਦਾਂਗੇ, ਪੂਰੀਆਂ ਤਗੜੀਆਂ ਕਰ ਦਾਂਗੇ। ਆਹ ਵੱਟ ਮਾੜੀ ਜਿਹੀ ਟੇਢੀ ਹੋ ਗਈ। ਚੱਲ ਹੁਣ ਤਾਂ ਸਿੱਧਾ ਹੀ ਰੱਖ, ਉੱਥੋਂ ਹੀ ਮਾੜੀ ਜਿਹੀ ਟੇਢੀ ਸੀ, ਪਰਾਂ ਨੂੰ ਲੈ ਗਏ। ਉਹ ਖੜੀ ਮੈਂ ਕੀ ਫੱਕ ਵੀ ਮੈਂ ਕਿ ਤਾਂ ਲਾ ਕੇ ਪਾਣੀ
ਧਰਤੀ ਠੰਡੀ ਕਰ ਦਿਓ।
ਆਪਾਂ ਵੀ ਛੱਡਦੇ ਆਂਗੇ, ਫਿਰ ਝੋਨਾ ਲਾ, ਫਿਰ ਦੂਜੇ ਗੇੜੇ ਸੌਖਾ ਭਰ ਜੂ, ਕੇਰਾਂ ਕੇਰਾਂ ਮੋਟਰ ਨਾਲ ਭਰ ਦਿੰਨੇ ਆ ਸਾਰਾ। ਪਹਿਲਾਂ ਹਲ ਮਾਰਤੇ ਸੀਗੇ। ਆਪਾਂ ਧਰਤੀ ਠੰਡੀ ਨਹੀਂ ਕਰਦੇ, ਮੌਕੇ ਤੇ ਛੱਡਦੇ ਆ ਪਾਣੀ, ਪਾਣੀ ਦੀ ਬਚਤ ਕਰਦੇ ਆਂਗੇ। ਤੇ ਝੋਨੇ ਨੂੰ ਵੀ ਅਸੀਂ ਘੱਟ ਹੀ ਲਾਉਣੇ ਆ ਯਾਰ।
ਹੈਂ?
ਮੈਂ ਕਿਹਾ ਪਾਣੀ ਦੀ ਬਚਤ ਕਰਦੇ ਆ, ਝੋਨੇ ਨੂੰ ਵੀ ਅਸੀਂ ਘੱਟ ਹੀ ਲਾਉਣੇ ਆ।
ਹੋਰ ਹੈ ਬਾਹਲਾ ਇੱਕ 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 ਕਿਆਰੇ ਚ ਸਮਝੋ ਇੱਕ ਟੈਂਕਰ ਪਾਣੀ ਦਾ ਲਾਉਣਾ।
ਚਲੋ ਵੱਟਾਂ ਪਾ ਦਈਏ ਜੀ, ਮਿਲਦੇ ਆ ਫਿਰ। ਉਹ ਜੀ ਨਿਮੇੜਤਾ ਕੰਮ ਆਪਾਂ, ਵੱਟਾਂ ਵੁੱਟਾਂ ਪਾਤੀਆਂ, ਖਾਲ ਸਹੀ ਕਰਤਾ। ਹੁਣ ਤੜਕੇ ਚਾਰ ਵਜੇ ਲਾਈਟ ਆਊ, ਆਥਣੇ ਨੱਕਾ ਕਰ ਜਾਂਗੇ, ਨਾਲੇ ਫੱਕ ਲਾ ਜਾਂਗੇ। ਚੱਲਦੇ ਆ ਘਰਾਂ ਨੂੰ।
ਲਓ ਜੀ, ਫੱਕ ਨੂੰ ਪਾਣੀ ਲਾਤਾ ਤੇ ਫੱਕ 'ਚ ਰੇਹ ਵੀ ਸਿੱਟਤੀ। ਆਪਣੇ ਜਿਹੜੇ ਪਾਇਆ ਜਗਾੜ ਉਹਦੇ ਲਿਫਾਫੇ ਉੱਡ ਗਏ ਤੇ ਫੱਕ ਭਰਤੀ ਪਾਣੀ ਨਾਲ ਨੱਕੋ ਨੱਕ। ਤੇ ਉਧਰੋਂ ਬੱਦਲਵਾਈ ਵੀ ਹੋ ਰਹੀ ਆ, ਛਾਂ ਜੀ ਹੋ ਰਹੀ ਆ, ਕੀ ਪਤਾ ਮਾਲਕ ਪਾ ਦੇ ਮੀਂਹ। ਪਾਣੀ ਲਾਤਾ ਫੱਕ ਨੂੰ। ਇਹ ਚੋਂ ਕੱਢੀਏ ਕਿੰਨਾ? ਊਂ ਤਾਂ ਰੇਹ ਵਾਲਾ ਗਾ, ਰਾਤ ਨੂੰ ਤਾਂ ਸੁੱਕੀ ਜਾਊਗਾ ਨਾ। ਰੇਹ ਵਾਲਾ ਨਹੀਂ ਕੱਢੀ, ਐਂ ਤਾਂ ਇੱਕ ਦਿਨ ਨਾਲ ਤਾਂ ਕੀ ਮੱਚਦੀ ਆ ਹਨਾ। ਰੇਹ ਵਾਲਾ ਫਿਰ ਰੇਹ ਦਾ ਅਸਰ ਨਿਕਲ ਜੂ, ਕੀ ਫਾਇਦਾ। ਹੁਣ ਦੋਨਾਂ ਕਿਆਰੀਆਂ 'ਚ ਤਾਂ ਬਰਾਬਰ ਦਾ। ਥੋੜ੍ਹਾ ਜਿਹਾ ਚਿਰ ਪਹਿਲਾਂ ਹੀ ਬੰਦ ਕਰਨਾ ਸੀ, ਆਪਾਂ ਨਿਗਾਹ ਨਹੀਂ ਕਰੀ।
ਕੋਈ ਨਾ, ਇੱਥੇ ਤੇ ਬਾਈ।
ਚੱਲ ਫਿਰ ਪਿਆ ਰਹਿਣ ਦੇ, ਬਾਕੀ ਬਾਬੇ ਨਾਨਕ ਦੇ ਹੱਥਾਂ ਜੋ ਹੋਊ ਸੋ ਹੋਊ। ਹੁਣ ਉਹ ਦੂਜੀ ਦੇਖ ਲਈ, ਆਹ ਵੀ ਕਿਆਰਾ ਜਿਹਾ ਡੇਲੀ ਰਹਿ ਜਾਂਦਾ ਗਾ, ਇਹਨੂੰ ਵੀ ਕੱਲ੍ਹ ਨੂੰ ਭਰਦੇ ਆ। ਕਿਉਂ ਆਪਾਂ ਛੱਡਦੇ ਆ ਘੰਟਾ ਵਾਲੀ ਲਾਈਟ 'ਚ, ਜਦੋਂ ਘੰਟਾ ਆਉਂਦੀ ਆ, ਦਿਨੇ ਛੱਡਦੇ ਨਹੀਂ। ਹੁਣ ਉਹ ਲੰਮੇ ਕਿਆਰੇ 'ਚ ਨੱਕਾ ਕਰਕੇ ਜਾਵਾਂਗੇ ਤੇ ਬਾਅਦ 'ਚ ਤੜਕੇ ਆ ਕੇ ਜਦੋਂ ਨੂੰ ਆਉਂਦੇ ਨੂੰ ਭਰ ਜੂਗਾ ਉਹ ਕਿਆਰਾ ਤੇ ਫਿਰ ਇਹ 'ਚ ਛੱਡਦਾ।
ਹੂੰ
ਹੂੰ
ਆਉਂਦੇ ਨੂੰ ਤਾਂ ਨਹੀਂ ਪਤਾ ਐਡਾ।
ਭਰ ਜੂ, ਚਾਰ ਵਜੇ ਲਾਈਟ ਆਊ, ਚਾਰ ਤੋਂ ਨੌ ਦਸ ਵਜੇ ਆਉਣੇ ਹੈਗੇ।
ਰਾਮ ਆ ਗਿਆ।
ਜੇ ਦੋ ਘੰਟੇ ਬਚ ਰਹੀ, ਪੰਜ ਘੰਟੇ ਤਾਂ ਨੱਕੋ ਨੱਕ ਕਰ ਦੂ ਮੋਟਰ। ਇਹ ਕਿਉਂ ਕਹਿੰਦਾ ਕਿਆਰਾ ਨਹੀਂ ਭਰਨਾ ਆ ਕੇ ਉਹ
ਨਹੀਂ ਭਰਦਾ।
ਯਾਰ ਅੱਧਾ ਆਪਣੇ ਪੰਜ ਕਨਾਲਾਂ ਥਾਂ, ਪੰਜ ਕਨਾਲਾਂ ਤਾਂ ਲਾਊ ਪੰਜ ਘੰਟਿਆਂ 'ਚ ਥੱਪੜ ਮੰਨ ਲਾ ਚੱਲ ਹੈਂ ਲਾ ਦੂ। ਆਹ ਦੇਖੋ ਬਈ, ਇੱਥੇ ਤਾਂ ਹੀ ਆ ਵੱਟ, ਉਹ ਵੱਟ ਤੋਂ ਲੈ ਕੇ ਆ ਲੰਮਾ ਕਿਆਰਾ ਉਹ ਮੋਟਰ ਤਾਈਂ ਮੇਰੇ ਹਿਸਾਬ ਨਾਲ ਤਾਂ ਲੱਗ ਜੂ ਪੰਜ ਘੰਟਿਆਂ 'ਚ ਬਈ। ਚੱਲ ਤੜਕੇ ਰਿਜ਼ਲਟ ਕੱਢਾਂਗੇ ਇਹਦਾ, ਵੀ ਲੱਗਦਾ ਕਿ ਨਹੀਂ ਕੱਢਾਂਗੇ।
ਕੋਈ ਨਹੀਂ ਲੱਗਦਾ। ਉਹ ਨਹੀਂ ਲੱਗਦਾ ਯਾਰ।
ਸ਼ਰਤ ਲਾ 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 ਸ਼ਰਤ ਪੰਜਾਹ ਪੰਜਾਹ ਰੁਪਈਆਂ ਦੀ।
ਲੈ, ਸ਼ਰਤ ਲੱਗੀ ਆ। ਲੈ ਲੈ।
ਟੀ ਗੱਲੇ 'ਚੋਂ ਕੱਢ ਕੇ ਦੇਈ।
ਹਾਂ।
ਪੱਕਾ ਬੁਗਨੀ 'ਚੋਂ ਪੱਕਾ ਪੱਕਾ।
ਬੱਕੀ। ਹੂੰ।
ਚੰਗਾ ਫਿਰ ਲੱਗ ਗਈ ਲੈ ਪੰਜਾਹ ਪੰਜਾਹ ਦੀ।
ਹਾਂ।
ਜੇ ਦੋ ਘੰਟੇ ਬਚ ਗਏ ਤੈਨੂੰ ਵੀਡੀਓ ਕਾਲ ਕਰਕੇ ਦਿਖਾਊਂ।
ਨਾ, ਮੈਂ ਵੀ ਨਾਲ ਹੀ ਆ ਜੂ, ਕੋਈ ਨਾ।
ਨਾਲ ਤਾਂ ਸਾਰਾ ਦਿਨ ਕਿੱਥੇ ਰਹੇਗਾ। ਲੈ ਵੀ ਇਹ ਕਹਣਾ ਸ਼ਰਤ ਲੱਗ ਗਈ, ਕਹਿੰਦਾ ਪੰਜ ਘੰਟਿਆਂ 'ਚ ਲੱਗਣਾ ਨਹੀਂ ਤੇ ਮੈਂ ਕਿਹਾ ਲੱਗ ਜੂ।
ਯਾਰ ਪੰਜ ਘੰਟੇ ਮੋਟਰ ਦਾ ਪਾਣੀ
ਉਹ ਦੋ ਲਾਈਟਾਂ 'ਚ ਤੇ ਇਹ ਕਮਾ ਸਾਰਾ ਲਾ ਦਿੰਦੀ ਜੇ ਕੋਲੇ ਖੜ ਕੇ ਲਾਉਣਾ ਹੋਵੇ, ਛੋਟੇ ਕਿਆਰੇ ਹੋਣ ਆਹ ਸਾਰੀ ਪੱਟੀ ਲਾ ਦਿੰਦੀ ਦੋ ਲਾਈਟਾਂ 'ਚ ਤਾਂ। ਤੂੰ ਕਹਿਣਾ ਇੱਕ ਕਿਆਰਾ ਨਹੀਂ ਲੱਗਣਾ ਹੈ,
ਨਹੀਂ ਲੱਗਦਾ।
ਤਿੰਨ ਲਾਈਟਾਂ 'ਚ ਸਾਰਾ ਭਰੂਗਾ ਨੱਕੋ ਨੱਕ।
ਹੱਥ ਲਾ ਲਾ ਯਾਰ।
ਲੱਗੀ ਆ ਬਸ ਸ਼ਰਤ, ਲੱਗੀ ਲੱਗੀ ਆ ਸ਼ਰਤ।
ਉਹ ਲੱਗਦਾ ਨੀ ਯਾਰ ਮੈਂ।
ਲੱਗਦਾ ਕਿ ਲੱਗੀ ਆਪਣੀ ਸ਼ਰਤ ਲੱਗੀ ਆ।
ਯਾਰ ਨਹੀਂ ਲੱਗਦਾ।
ਲੱਗਦਾ ਕਿਉਂ ਨਹੀਂ ਲੱਗੂ?
ਯਾਰ ਆ ਵੀ ਲੱਗ ਜੂ।
ਲੱਗੂ, ਮੈਂ ਤਾਂ ਦੱਸਦਾ।
ਉਹ ਰਹਿਣ ਦੇ।
ਉਹ ਰਹਿਣ ਦੇਗਾ, ਲੱਗੂ, ਸ਼ਰਤ ਲੱਗੀ ਆ ਆਪਣੀ,
ਉਹ ਨਹੀਂ, ਉਹ ਨਹੀਂ, ਇਹਨੇ ਲੱਗੂ ਤੈਨੂੰ ਕਹਿਣਾ।
ਲੱਗੂ। ਹੁਣ ਮੁੱਕਰ ਨਾ ਗੱਲ ਤੋਂ ਨਾ ਪਲਟ।
ਨਹੀਂ ਲੱਗਦਾ। ਉਹ ਨਹੀਂ ਲੱਗਦਾ, ਨਹੀਂ ਲੱਗਦਾ।
ਤੜਕੇ ਮੈਂ ਤੇਰੇ ਨਾਲ ਲਾਊਂ ਆ, ਤੇਰਾ ਗੱਲਾ ਭੰਨੂ ਜੇ ਹਾਰ ਗਿਆ।
ਮੈਂ ਪਹਿਲਾਂ ਭੰਨ ਕੇ ਹਜ਼ਾਰ ਰੁਪਏ ਛੱਡ ਦੂੰ ਵਿੱਚ।
ਉਹ ਲੈ ਜਾ ਬਾਕੀ ਨਾ, ਬਾਕੀ ਕਿਤੇ ਹੋਰ ਲਗਾਉਣਾ
ਹੈਂ ਆਹ ਦੇਖ ਸੱਚ ਫੱਕ, ਆਪਾਂ ਗੱਲਾਂ 'ਚ ਉਲਝੇ ਪਏ ਆ। ਦੇਖ ਕਿੰਨਾ ਕੁ ਰਹਿ ਗਿਆ
ਨਹੀਂ ਲੱਗਦਾ।
ਉੱਥੇ। ਜੇ ਪਾਣੀ ਵਗ ਗਿਆ ਵਿਚਾਲੇ ਫੇਰ ਲੱਗ ਗਏ ਉਹ ਆਪੀ। ਆ ਦੇਖਦੇ ਆ ਬਈ। ਆਹ ਲੋ ਜੀ, ਇਹ ਚ ਕਰਤਾ ਨੱਕਾ, ਫੱਕ ਵੀ ਲੱਗ ਗਈ ਆਪਣੀ ਤੇ ਲਾਈਟ ਵੀ ਗਈ। ਤੇ ਅੱਜ ਦੋਨੇ ਪਾਈਪਾਂ ਖੋਲਤੀਆਂ, ਤੜਕੇ ਆਉਂਦੇ ਨੂੰ ਇਹ ਭਰ ਜੂ। ਤੇ ਹੁਣ ਚੱਲਦੇ ਆ ਘਰਾਂ ਨੂੰ। ਏਕਮ ਸਾਰਾ ਸਮਾਨ ਲੈ ਗਿਆ, ਮੱਕੀ ਵਾਲਾ ਵੀ ਜਿਹੜਾ ਰਹਿੰਦਾ ਕੱਲ੍ਹ ਨੂੰ ਲਾ ਦਾਂਗੇ। ਏਕਮ ਲੈ ਗਿਆ ਸਾਰਾ ਸਮਾਨ, ਏਕਮ ਕੋਲੇ ਚੱਲਦੇ ਆ। ਫੱਕ ਵੀ ਲਾਤੀ, ਸਾਰਾ ਕੰਮ ਨਿਬੇੜਤਾ ਤੇ ਹੁਣ ਚੱਲਦੇ ਆ ਘਰੇ। ਅੱਜ ਦੇ ਵਲੌਗ ਦੀ ਕਰਦੇ ਆ ਐਂਡਿੰਗ ਤੇ ਕੱਲ੍ਹ ਨੂੰ ਹੋਰ ਕੰਮ ਕਰਾਂਗੇ ਕੋਈ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।